ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੇ ਨਿਊ ਬਲੌਗ ਨਾਲ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਝੂਲਣੇ ਮਹਿਲ। gurudwara sahib ਦੀ ਦੂਰੀ ਸ੍ਰੀ ਤਰਨਤਾਰਨ ਸਾਹਿਬ ਤੋਂ 5 ਤੋਂ 7 ਕਿਲੋਮੀਟਰ ਦੀ ਦੂਰੀ 'ਤੇ ਹੈ। ਔਰ ਇਸ ਗੁਰਦੁਆਰੇ ਦਾ ਇਤਿਹਾਸ, ਝੂਲਣੇ ਮਹਿਲ ਨਾਮ ਕਿਉਂ ਪਿਆ? ਇੱਥੇ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਇੱਕ ਦੀਵਾਰ ਆ, ਜਿਸ ਦੇ ਉੱਪਰ ਬੈਠ ਕੇ ਅਰਦਾਸ ਕੀਤੀ ਜਾਂਦੀ ਆ ਔਰ ਅਰਦਾਸ ਕਰਨ ਦੇ ਟਾਈਮ ਉਹ ਦੀਵਾਰ ਝੂਲਦੀ ਹੈ। ਇਹ ਕੋਈ ਮਜ਼ਾਕ ਨਹੀਂ, ਸੱਚਾਈ ਹੈ। ਤੁਸੀਂ ਅੱਗੇ ਜਾ ਕੇ ਦੇਖਿਓ, ਦੀਵਾਰ ਦੇ ਉੱਤੋਂ ਲੋਕ ਸੰਗਤ ਉਤਰਦੇ ਹੋਏ ਦਿਖਾਵਾਂਗੇ। ਔਰ ਇੱਥੇ ਇੱਕ ਏਜੰਟ ਹੈ।
ਬਾਬਾ ਬੁੱਢਾ ਮਾਤਾ ਗੰਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਨਾਲ ਮਿਲਾਪ ਵਾਸਤੇ ਆਏ ਸਨ।
ਏਜੰਟ ਦਾ ਇਤਿਹਾਸ ਹੈ ਸ੍ਰੀ ਗੁਰੂ ਹਰਗੋਬਿੰਦ ਜੀ, ਬਾਬਾ ਬੁੱਢਾ ਜੀ ਅਤੇ ਮਾਤਾ ਗੰਗਾ ਜੀ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਆਏ ਸੀ।
ਉਹ
ਆਹ ਸੀ ਉਹ ਦੀਵਾਰ, ਗੁਰਦੁਆਰਾ ਦੁੱਖ ਨਿਵਾਰਨ ਝੂਲਣੇ ਮਹਿਲ। ਤੁਸੀਂ ਦੇਖ ਸਕਦੇ ਹੋ ਉੱਪਰੋਂ ਸੰਗਤ ਨੀਚੇ ਉਤਰਦੀ ਹੋਈ। ਇਹ ਉਹ ਦੀਵਾਰ ਆ ਜੋ ਅਰਦਾਸ ਕਰਨ ਟਾਈਮ ਝੂਲਦੀ ਆ, ਮਤਲਬ ਕਹਿ ਦਿੰਦੇ ਹਾਂ ਝੂਟੇ ਮਿਲਣੇ। gurudwara sahib ਦਾ ਮੇਨ ਗੇਟ, ਦੋ ਨਿਸ਼ਾਨ ਸਾਹਿਬ। ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਪਸੰਦ ਆਇਆ ਹੋਊ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.